Bathinda ਦੀ ਡੀ.ਐਫ.ਐਸ.ਸੀ ਤੋਂ Aone Punjabi ਦੀ ਟੀਮ ਵੱਲੋਂ ਰਾਸ਼ਨ ਕਾਰਡ ਬਾਰੇ ਤਮਾਮ ਜਾਣਕਾਰੀ ਲਈ ਗਈ। ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਛੇਤੀ ਹੀ ਨਵੇਂ ਰਾਸ਼ਨ ਕਾਰਡ ਬਣਾਉਣ ਦਾ ਕੰਮ ਸ਼ੁਰੂ ਕੀਤਾ ਜਾਵੇਗਾ ਅਤੇ ਇਹ ਕਾਰਡ ਉਹਨਾਂ ਲੋਕਾਂ ਦਾ ਬਣਾਇਆ ਜਾਵੇਗਾ ਜੋ ਕਿ ਸਾਲਾਨਾ ਗਰੀਬੀ ਰੇਖਾ ਤੋਂ ਹੇਠਾਂ ਆਉਂਦੇ ਹਨ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕਾਰਡ ਸਰਕਾਰੀ ਨੌਕਰੀ ਤੋਂ ਰਿਟਾਇਰਡ ਲੋਕਾਂ ਲਈ ਨਹੀਂ ਹੋਵੇਗਾ। ਜੇਕਰ ਕਿਸੇ ਹੋਰ ਆਟਾ ਚੱਕੀ ਤੇ ਵੇਚਦਾ ਹੋਇਆ ਡਿਪੋ ਹੋਲਡਰ ਫੜਿਆ ਗਿਆ ਤਾਂ ਉਸ ਦੇ ਉੱਤੇ ਵਿਭਾਗੀ ਕਾਰਵਾਈ ਦੇ ਨਾਲ-ਨਾਲ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।
ਅੱਜ ਅਸੀਂ Bathinda ਦੇ ਖੁਰਾਕ ਸਿਵਲ ਸਪਲਾਈ ਦਫ਼ਤਰ ਦੇ ਵਿੱਚ ਮੌਜੂਦ ਹੈ। ਸਾਡੇ ਨਾਲ ਮੌਜੂਦ ਨੇ ਡੀਐਫਐਸਸੀ ਸਾਹਿਬ ਅਮਨਪ੍ਰੀਤ ਸਿੰਘ ਵਿਰਕ ਜੀ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿਹੜੇ ਲੋਕ ਨੇ ਕੈਂਡੀਡੇਟ ਜੋ ਰਾਸ਼ਨ ਕਾਰਡ ਦੇ ਲਈ ਐਲੀਜੀਬਲ ਹੁੰਦੇ ਨੇ। ਸਭ ਤੋਂ ਪਹਿਲਾਂ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
Thanks a lot.
Sir, ਕਿਹੜੇ-ਕਿਹੜੇ ਲੋਕ ਕੈਂਡੀਡੇਟ ਹੁੰਦੇ ਨੇ ਜੋ ਰਾਸ਼ਨ ਕਾਰਡ ਦੇ ਲਈ ਐਲੀਜੀਬਲ ਹੁੰਦੇ ਆ? ਕੀ ਕੁਝ ਫਾਰਮੈਲਿਟੀਜ਼ ਹੁੰਦੀਆਂ ਜੀ?
ਜਿਹੜਾ ਉਹਨਾਂ ਦੇ ਇਨਕਮ ਕ੍ਰਾਈਟੇਰੀਆ 60,000 ਸਾਲਾਨਾ ਜੀ, ਅਤੇ ਆਪਣਾ ਜੇ ਖੇਤੀਬਾੜੀ ਤਾਂ ਉਹਨਾਂ ਦੇ ਕੋਲ ਜੇ ਨਹਿਰੀ ਜ਼ਮੀਨ ਆ ਤਾਂ 2.5 ਏਕੜ ਅਤੇ ਜੇ ਬਰਾਨੀ ਜ਼ਮੀਨ ਆ ਤਾਂ 5 ਏਕੜ। ਇਸ ਤੋਂ ਇਲਾਵਾ ਅਰਬਨ ਏਰੀਆ ਦੇ ਵਿੱਚ 100 ਗਜ ਤੱਕ ਜਿਹੜਾ ਹੈ ਕਿ ਘਰ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜਿਹੜੇ ਐਕਸ ਸਰਵਿਸਮੈਨ ਆ ਅਤੇ ਆਪਣਾ farmer suicide cases and HIV positive patients, they are eligible for.
Sir, ਕੁਝ ਟਾਈਮ ਪਹਿਲਾਂ ਰਾਸ਼ਨ ਕਾਰਡ ਕੱਟੇ ਗਏ ਨੇ ਤੇ ਹੁਣ ਕਦੋਂ ਨਵੇਂ ਬਣਾਏ ਜਾਣੇ ਨੇ?
ਰਾਸ਼ਨ ਕਾਰਡ ਦਾ ਰੀਵੈਰੀਫਿਕੇਸ਼ਨ ਜੋ ਨੈਕਸਟ ਆ, ਉਸ ਦੀ ਤਾਂ ਕੋਈ ਅਜੇ ਡੇਟ ਵੈਸੇ ਅਨਾਊਂਸ ਨਹੀਂ ਹੋਈ। ਤਾਂ ਆਲਦੋ ਇਹ ਆ ਕਿ ਜਿਹੜੀਆਂ ਐਪਲੀਕੇਸ਼ਨਸ ਆ, ਉਹ ਜਿਹੜੀਆਂ ਰਿਸੀਵ ਹੋ ਰਹੀਆਂ।
ਸਭ ਤੋਂ ਪਹਿਲਾਂ ਪ੍ਰੋਸੈਸ ਕੀ ਹੁੰਦਾ ਸਰ? ਜਿਹੜੀ ਐਪਲੀਕੇਸ਼ਨ ਫਾਰਮ ਨੇ ਕਿੱਥੇ ਜਾਂਦੀਆਂ ਨੇ, ਕਿਹੜੇ ਦਫ਼ਤਰ ਦੇ ਵਿੱਚ ਜੋ ਕੈਂਡੀਡੇਟ ਹੈ ਲੈ ਕੇ ਜਾਂਦੇ ਨੇ?
ਐਪਲੀਕੇਸ਼ਨਸ ਆ ਜੀ, ਇਹ ਹਰੇਕ ਰੀਵੈਰੀਫਿਕੇਸ਼ਨ ਵਿੱਚ ਅਲੱਗ-ਅਲੱਗ ਰਹੀਆਂ ਜਦੋਂ ਤੋਂ NFSA act ਆਇਆ। ਐਟ ਪ੍ਰੈਜ਼ੈਂਟ ਦਾ ਇਹ ਹੈ ਕਿ ਜਿਹੜੀ ਐਪਲੀਕੇਸ਼ਨਸ ਆ, ਉਹ ਮਾਨਯੋਗ ਡਿਪਟੀ ਕਮਿਸ਼ਨਰ ਆਫਿਸ ਵੀ ਆ ਰਹੀਆਂ ਸਿੱਧੀਆਂ, ਇੱਥੇ ਵੀ ਆ ਰਹੀਆਂ, SDM office ਵਿੱਚ ਵੀ ਆ ਰਹੀਆਂ। ਤਾਂ ਮੁੱਖ ਤੌਰ 'ਤੇ ਇਹਨਾਂ ਦਫ਼ਤਰਾਂ ਦੇ ਵਿੱਚ ਜਿਹੜੀਆਂ ਐਪਲੀਕੇਸ਼ਨਸ ਆ, ਬੇਨਤੀ ਪੱਤਰ ਆ, ਉਹ ਮਿਲ ਰਹੇ ਸੀ।
ਸਰ, ਜੇ ਗੱਲ ਕਰੀਏ ਕਿੰਨੇ ਕੁ ਲੋਕ ਨੇ ਹੁਣ ਜੋ ਇਸ ਸਕੀਮ ਦਾ ਫਾਇਦਾ ਲੈ ਰਹੇ ਨੇ ਜੀ?
Bathinda ਜ਼ਿਲ੍ਹਾ ਦੇ ਵਿੱਚ ਇਸ ਟਾਈਮ 1,78,567 ਕਾਰਡ ਨੇ ਅਤੇ ਆਪਣੇ 7 ਲੱਖ ਦੇ ਕਰੀਬ ਜਿਹੜੇ ਲਾਭਪਾਤਰੀ ਨੇ ਆਪਣੇ ਆਟਾ ਦਾਲ ਸਕੀਮ ਵਿੱਚ ਕਣਕ ਦਾ ਲਾਭ ਪ੍ਰਾਪਤ ਕਰ ਰਹੇ ਨੇ।
ਤੇ ਜੇ ਗੱਲ ਕਰੀਏ ਸਰ, ਡਿਪੂ ਹੋਲਡਰਸ ਨੇ, ਕਈ ਵਾਰੀ ਪਾਇਆ ਜਾਂਦਾ ਕਿ ਉਹਨਾਂ ਕੋਲ ਕਣਕ ਜਾਂਦੀ ਹੈ ਪਰ ਉਹ ਚੱਕੀ ਵਾਲਿਆਂ ਨੂੰ ਅੱਗੇ ਸਪਲਾਈ ਕਰ ਦਿੰਦੇ ਨੇ, ਵੇਚ ਦਿੰਦੇ ਨੇ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ?
ਜੇ ਡਿਪੂ ਹੋਲਡਰ ਇਸ ਮਾਲ ਪ੍ਰੈਕਟਿਸ ਵਿੱਚ ਪਾਇਆ ਜਾਂਦਾ ਦੋਸ਼ੀ, ਤਾਂ ਅਸੀਂ ਉਹਦਾ ਲਾਇਸੈਂਸ ਸਸਪੈਂਡ ਅਤੇ ਫਰਦਰ ਕੈਂਸਲੇਸ਼ਨ ਤੱਕ ਦੀ ਕਾਰਵਾਈ ਕਰ ਸਕਦੇ ਹਾਂ, ਪਲੱਸ ਉਹਨੂੰ ਫਾਈਨ ਵੀ ਜਿਹੜਾ ਹੈਗਾ ਉਹ ਅਸੀਂ ਪਾਉਂਦੇ ਹਾਂ ਜੀ।
ਜੇਕਰ ਸਰ ਕੋਈ ਗੌਰਮੈਂਟ EMPLOYEE ਹੈ, ਉਸ ਨੇ ਕਾਰਡ ਬਣਾਇਆ ਹੋਵੇ ਤਾਂ ਡਿਪਾਰਟਮੈਂਟ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਕਿ ਉਹ ਐਲੀਜੀਬਲ ਹੈ ਜਾਂ ਇਲੀਜੀਬਲ ਹੈ?
ਫੂਡ ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਜਦੋਂ ਅੰਨ ਦਾ ਵਿਤਰਨ ਕਰਦੇ ਆ ਤਾਂ ਉਸ ਟਾਈਮ ਅਸੀਂ ਐਲੀਜੀਬਲ ਅਤੇ ਇਨਐਲੀਜੀਬਲ ਬਾਰੇ ਪੜਤਾਲ ਤਾਂ ਨਹੀਂ ਕਰਦੇ। ਉਹ ਪੜਤਾਲ ਬਾਰੇ ਜੇਕਰ ਕੋਈ ਸ਼ਿਕਾਇਤ ਪ੍ਰਾਪਤ ਹੁੰਦੀ ਆ ਤਾਂ ਅਸੀਂ ਉਸ ਦੇ ਸੰਬੰਧਿਤ ਜੋ ਵੀ ਉਸ ਟਾਈਮ ਕਾਰਵਾਈ ਬਣਦੀ ਆ, ਕਿ ਜੇ ਉਸਨੇ ਕੋਈ ਗਲਤ ਐਫੀਡੇਵਿਟ ਦਿੱਤਾ ਜਾਂ ਉਸਨੇ ਗਲਤ ਲਾਭ ਲੈ ਰਿਹਾ ਹੈ ਕਾਨੂੰਨੀ ਹੱਕ, ਤਾਂ ਅਸੀਂ ਉਸ 'ਤੇ ਸਿਫਾਰਿਸ਼ ਜਿਹੜਾ ਹੈਗਾ ਕਰ ਸਕਦੇ ਹਾਂ ਜੇ ਸਾਡੇ ਧਿਆਨ ਦੇ ਵਿੱਚ ਇਹ ਆਏ। ਆਮ ਤੌਰ 'ਤੇ ਜਿਹੜਾ ਇਹਦੀ ਸ਼ਿਕਾਇਤ ਆ ਜਿਹੜੀ ਹੈ ਕਿ ਸੰਬੰਧਿਤ ਵਿਭਾਗ ਕਾਨੂੰਨ ਵਿਵਸਥਾ ਲਾਗੂ ਕਰਨ ਵਾਲਿਆਂ ਕੋਲ ਕੀਤੀ ਜਾਂਦੀ ਹੈ।
ਜਿਹੜੇ ਗੌਰਮੈਂਟ EMPLOYEE ਨੇ ਤੇ ਰਿਟਾਇਰ ਹੋ ਚੁੱਕੇ ਨੇ ਜਿਹੜੇ EMPLOYEE, ਉਹ ਐਲੀਜੀਬਲ ਹੁੰਦੇ ਆ ਜੀ ਇਸ ਕਾਰਡ ਦੇ ਲਈ
ਗੌਰਮੈਂਟ EMPLOYEE ਜਿਹੜੇ ਰਿਟਾਇਰਡ ਆ,
ਜਾਂ ਮੌਜੂਦਾ ਨੇ ਜੀ?
ਮੌਜੂਦਾ ਤਾਂ ਨਹੀਂ, ਰਿਟਾਇਰਡ ਜਿਹੜੇ ਆ 60,000 ਤੋਂ ਅਬਵ ਹੀ I think ਸਾਰਿਆਂ ਦੀ ਪੈਨਸ਼ਨ ਹੈ, ਸਾਲਾਨਾ ਇਨਕਮ ਜਿਹੜੀ ਹੈ। ਤਾਂ ਇਸ ਕਰਕੇ ਹਾਲਾਂਕਿ ਸਪੈਸੀਫਿਕਲੀ ਇਹ ਜਿਹੜਾ ਹੈਗਾ ਗੌਰਮੈਂਟ EMPLOYEES ਦਾ ਤਾਂ ਹੈ ਅਤੇ ਪੈਨਸ਼ਨਰਸ ਦਾ ਵੀ 60,000 ਦਾ ਸਪੈਸੀਫਿਕਲੀ ਮੈਂਸ਼ਨਡ ਹੈ, ਅਤੇ ਦੋਵੇਂ ਜਿਹੜੀਆਂ ਕੈਟਾਗਰੀਜ਼ ਆ, ਮੈਂ ਸੋਚਦਾ ਕਿ ਦੋਨੋਂ ਕੈਟਾਗਰੀਜ਼ ਇਸ ਸਲੈਬ ਤੋਂ ਬਾਹਰ ਹੀ ਜਾਂਦੀਆਂ ਨੇ।
ਜੇ ਇਸ ਤਰ੍ਹਾਂ ਦਾ ਮਾਮਲਾ ਆਉਂਦਾ ਸਰ ਨਜ਼ਰ ਦੇ ਵਿੱਚ ਤੇ ਤੁਹਾਡੇ ਵੱਲੋਂ ਅਪਰੋਚ ਕੀਤੀ ਜਾਂਦੀ ਹੈ ਉਸ ਦੀ ਕਾਨੂੰਨੀ ਕਾਰਵਾਈ ਕਰਨ ਦੇ ਲਈ?
ਜਿਹੜਾ ਇਹ ਅਫੈਂਸ ਆ, ਰੀਵੈਰੀਫਿਕੇਸ਼ਨ ਦੌਰਾਨ ਅਗਰ ਕੋਈ ਕਾਨੂੰਨੀ ਹੱਕ ਗਲਤ ਲੈ ਰਿਹਾ ਤਾਂ ਇਸ ਦੀ ਜਿਹੜੀ ਸ਼ਿਕਾਇਤ ਆ, ਕਿਉਂਕਿ ਪਰਹੈਪਸ ਉਹ ਜਿਹੜਾ I think ਸਾਡੇ ਕੋਲ ਵੀ ਜੇ ਆਏਗੀ ਤਾਂ ਵੀ ਵੁੱਡ ਉਹਨੂੰ ਅਸੀਂ ਫਾਰਵਰਡ ਪੁਲਿਸ ਡਿਪਾਰਟਮੈਂਟ ਨੂੰ ਕਰਾਂਗੇ।
ਕੁਝ ਆਈਡੀਆ ਸਰ, ਹੁਣ ਜਿਹੜੇ ਨਿਊ ਬਣਨੇ ਨੇ ਕਾਰਡ, ਕਦੋਂ ਤੱਕ ਹੋ ਜਾਏਗੀ ਸਾਈਟ ਓਪਨ ਕੁਝ?
ਨਵੀਂ ਰੀਵੈਰੀਫਿਕੇਸ਼ਨ ਦੀ ਤਰੀਕ ਅਜੇ ਨਹੀਂ ਆਈ ਜੀ, ਤਾਂ ਜਦੋਂ ਹੀ ਕੋਈ ਇਸ ਸੰਬੰਧੀ ਜਾਣਕਾਰੀ ਆਉਂਦੀ ਆ ਤਾਂ ਉਹ ਨਾਲ ਦੀ ਨਾਲ ਪਬਲਿਕ ਜਿਹੜੀ ਆ ਡੋਮੇਨ ਦੇ ਵਿੱਚ ਆ ਜਾਏਗੀ।
ਤਾਂ ਇਹ ਸਨ ਡੀਐਫਐਸਸੀ ਸਾਹਿਬ, ਜਿਨ੍ਹਾਂ ਨੇ ਤਮਾਮ ਜਾਣਕਾਰੀ ਦਿੱਤੀ ਹੈ। ਜੁਗਨੂ ਸ਼ਰਮਾ, Aone Punjabi Tv, Bathinda.